ਨੰਗਲ ਦੇ ਵਿੱਚ ਤੇਂਦੂਏ ਦੀ ਮੌਜੂਦਗੀ ਦੀਆਂ ਵਾਇਰਲ ਹੋ ਰਹੀਆਂ ਤਸਵੀਰਾਂ ਦੇ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਬੀਤੇ ਦੋ ਦਿਨ ਪਹਿਲਾਂ ਨੰਗਲ ਦੇ ਵਾਰਡ ਨੰਬਰ ਇੱਕ ਦੇ ਵਿੱਚ ਸ਼ਿਕਾਰ ਕਰਨ ਦੇ ਲਈ ਆਏ ਤੇਂਦੂਏ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ ਤੇ ਉਸ ਤੋਂ ਬਾਅਦ ਬੀਤੀ ਰਾਤ ਨੰਗਲ ਦੇ ਹਿੱਲ ਵਿਊ ਐਨਕਲੇਵ ਦੇ ਲਾਗੇ ਸੜਕ ਤੇ ਉੱਤੇ ਇੱਕ ਕੁੱਤੇ ਦੇ ਸ਼ਿਕਾਰ ਕਰਨ ਦੀਆਂ ਤਸਵੀਰਾਂ ਤੇਂਦੂਏ ਦੀਆਂ ਵਾਇਰਲ ਹੋ ਰਹੀਆਂ ਹਨ। ਇਸ ਵੀਡੀਓ ਨੂੰ ਬਣਾਉਣ ਵਾਲੇ ਵਿਜੇ ਮਹਿਰਾ ਨੇ ਦੱਸਿਆ ਕਿ ਉਹ ਆਪਣੇ ਕੰਮ ਤੋਂ ਦੇਰ ਰਾਤ ਘਰ ਆ ਰਹੇ ਸਨ ਤੇ ਜਦੋਂ ਉਹ ਆਪਣੀ ਕਲੋਨੀ ਦੇ ਲਾਗੇ ਪਹੁੰਚੇ ਤਾਂ ਸੜਕ ਦੇ ਉੱਤੇ ਤੇਂਦੂਏ ਦੇ ਬੱਚੇ ਵੱਲੋਂ ਕੁੱਤੇ ਉੱਤੇ ਹਮਲਾ ਕੀਤਾ ਗਿਆ ਸੀ ਤੇ ਜਿਵੇਂ ਹੀ ਗੱਡੀ ਦੀਆਂ ਲਾਈਟਾਂ ਵੱਜੀਆਂ ਤੇ ਉਹ ਕੁੱਤੇ ਨੂੰ ਛੱਡ ਕੇ ਜੰਗਲ ਵੱਲ ਭੱਜ ਗਿਆ। ਇਸ ਘਟਨਾ ਤੋਂ ਬਾਅਦ ਜੰਗਲੀ ਜੀਵ ਵਿਭਾਗ ਦੀ ਟੀਮ ਵੀ ਮੌਕੇ ਉੱਤੇ ਪਹੁੰਚੀ, ਜਿਨ੍ਹਾਂ ਵੱਲੋਂ ਇਲਾਕੇ ਦੇ ਵਿੱਚ ਤੇਂਦੂਏ ਦੀ ਮੌਜੂਦਗੀ ਦੀ ਪੁਸ਼ਟੀ ਕੀਤੀ ਹੈ। ਉਹਨਾਂ ਕਿਹਾ ਕਿ ਵੈਸੇ ਤਾਂ ਇਹ ਸਿਰਫ ਜਾਨਵਰ ਨੂੰ ਹੀ ਆਪਣਾ ਸ਼ਿਕਾਰ ਬਣਾਉਂਦਾ ਹੈ, ਪਰ ਫਿਰ ਵੀ ਲੋਕਾਂ ਨੂੰ ਇਸ ਤੋਂ ਸੁਚੇਤ ਰਹਿਣ ਦੀ ਲੋੜ ਹੈ ਤੇ ਉਹਨਾਂ ਦੀ ਟੀਮ ਵੱਲੋਂ ਵੀ ਲਗਾਤਾਰ ਇਲਾਕੇ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਹੈ ਤੇ ਇਸ ਨੂੰ ਫੜਨ ਦੇ ਲਈ ਪਿੰਜਰਾ ਵੀ ਲਗਾ ਦਿੱਤਾ ਗਿਆ ਹੈ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੀ, ਆਪਣਾ ਨਾਮ ਦੱਸਿਓ ਤੇ
ਨਾਲ ਹੋ ਜਾਂਦੇ ਆ।
ਮੈਂ
ਕੀ ਗੱਲ ਹੋਈ ਜੀ? ਤੁਹਾਡੇ ਵੱਲੋਂ ਕੋਈ ਵੀਡੀਓ ਜਿਹੜੀ ਪਾਈ ਗਈ ਹੈ, ਕਿੱਦਾਂ ਬਣਾਈ ਹੈ, ਕਿਸ ਟਾਈਮ ਬਣਾਈ ਤੇ ਦੱਸਿਓ ਇਹਦੇ ਬਾਰੇ।
ਮੇਰਾ ਨਾਮ ਵਿਜੇ ਮਹਿਰਾ ਹੈ ਜੀ, ਮੈਂ ਹਿੱਲ ਹਿੱਲ ਵਿਊ ਇਨਕਲੇਵ ਦੇ ਵਿੱਚ ਰਹਿੰਦਾ। ਤਾਂ ਰਾਤੀ ਗਿਆਰਾਂ ਕੁ ਵਜੇ ਮੈਂ ਇੱਧਰੋਂ ਆ ਰਿਹਾ ਸੀ ਆਪਣੇ ਆਫਿਸ ਤੋਂ, ਲੇਟ ਹੋ ਗਿਆ ਥੋੜਾ ਜਿਹਾ ਮੈਂ, ਗਿਆਰਾਂ ਵਜੇ ਦੀ ਗੱਲ ਹੈ ਇਹ। ਤਾਂ ਇੱਕ ਕੁੱਤਾ, ਚਿੱਟਾ ਜਿਹਾ ਕੁੱਤਾ ਹੈ, ਉਹ ਉਹਦੀਆਂ ਚੀਕਾਂ ਕਢਾਈਆਂ ਉਹਨੇ, ਅਹ ਮਤਲਬ ਕਿ ਤੇਂਦੂਏ ਨੇ ਢਾਇਆ ਪਿਆ ਤਾ ਉਹਨੂੰ। ਜਦ ਮੇਰੀ ਲਾਈਟਾਂ ਪਈਆਂ ਗੱਡੀ ਦੀਆਂ, ਮੇਰੇ ਮੇਰੇ ਖਿਆਲ ਨਾਲ ਤੀਹ ਕੁ ਸੈਕਿੰਡ ਦੇ ਬਾਅਦ ਮੈਂ ਛੱਡਤਾ ਉਹਨੇ ਉਹਨੂੰ, ਔਰ ਇੱਧਰ ਨੂੰ ਗਿਆ। ਫਿਰ ਮੈਂ ਵੀਡੀਓ ਬਣਾ, ਜਦੀ ਕੈਮਰਾ ਔਨ ਕਰਕੇ, ਉਹਦਾ ਫੋਨ the camera on ਕਰਕੇ ਜਦੀ ਮੈਂ ਵੀਡੀਓ ਬਣਾ ਲਈ ਉਹਦੀ ਫਿਰ। ਹਾਂ। ਫਿਰ ਉਹ ਤੋਂ ਬਾਅਦ ਫਿਰ ਇੱਧਰ ਨੂੰ ਗਿਆ ਉਹ, ਪਹਿਲਾਂ ਇੱਧਰ ਨੂੰ ਇੱਧਰ ਨੂੰ ਗਿਆ, ਫਿਰ ਪਿੱਛੇ ਇੱਧਰ ਨੂੰ ਮੁੜ ਕੇ ਚਲ ਗਿਆ, ਇਸ ਗਲੀ ਦੇ ਵਿੱਚ ਚਲਾ ਗਿਆ। ਮੈਂ ਕਹਿੰਦਾ ਬੱਚਾ ਸੀ ਉਹ ਤੇਂਦੂਏ ਦਾ ਨਾ। ਹਾਂਜੀ ਹਾਂਜੀ।
ਦੱਸਿਓ ਜੀ, ਕੀ ਮਾਮਲਾ ਹੈ? ਇੱਥੇ ਇੱਕ ਤੇਂਦੂਏ ਦੀ ਵੀਡੀਓ ਜਿਹੜੀ ਵਾਇਰਲ ਹੋਈ ਹੈ, ਕਿੱਥੇ ਤੋਂ ਹੋਈ ਹੈ ਤੇ ਤੁਸੀਂ ਮੌਕੇ ਤੇ ਪੁੱਜੇ, ਕੀ ਤੁਹਾਡੇ ਵੱਲੋਂ ਕਾਰਵਾਈ?
ਇਹ ਵੀਡੀਓ ਵਾਇਰਲ ਜਿਹੜੀ ਹੋਈ ਹੈ ਸਰ, ਸਾਨੂੰ ਤਾਂ ਸਾਡੇ ਡੀਐਫਓ ਸਾਹਿਬ ਦਾ ਫੋਨ ਆਇਆ ਸੀਗਾ ਜੀ, ਤੇ ਉਹਨਾਂ ਨੂੰ ਕੋਈ ਇੱਥੋਂ ਮੈਸੇਜ ਗਿਆ ਹੋਣਾ ਜੀ। ਤੇ ਇਹ ਵਿਜੇ ਮਹਿਰਾ ਜੀ ਹੈ ਜੀ, ਉਹਨਾਂ ਵੱਲੋਂ ਰਾਤ ਕਿਤੇ ਆਉਂਦੇ ਸੀਗੇ ਜੀ ਤੇ ਉਹਨਾਂ ਵੱਲੋਂ ਵੀਡੀਓ ਜਿਹੜੀ ਬਣਾਈ ਗਈ ਆ ਤੇ ਉਹ ਕੁੱਤੇ ਨੂੰ ਵੀ ਉਹਨਾਂ ਨੇ ਬਚਾਇਆ ਜੀ ਤੇਂਦੂਏ ਕੋਲੋਂ ਜੀ। ਤੇ ਬਾਕੀ ਸਰ, ਇਹ ਚਾਰ ਸੌ ਮੀਟਰ ਦੇ ਤੋਂ ਪਹਿਲੇ ਅਸੀਂ ਇਸ ਏਰੀਏ 'ਚ ਪਿੰਜਰਾ ਲਗਾਇਆ ਹੋਇਆ ਤੇ ਰਾਤ ਨੂੰ ਆਪਰੇਟ ਵੀ ਕਰਦੇ, ਰਾਤ ਨੂੰ ਅਸੀਂ ਗਸ਼ਤ ਵੀ ਕਰਦੇ ਆ। ਤੇ ਅਕਸਰ ਸਰ ਇਹ ਹੈ ਵੀ ਅਵਾਰਾ ਕੁੱਤੇ ਬਹੁਤ ਹੈ ਜੀ, ਉਹਨਾਂ ਦੀ ਭਾਲ ਦੇ ਵਿੱਚ, ਆਪਣੇ ਸ਼ਿਕਾਰ ਦੀ ਭਾਲ ਵਿੱਚ ਇਹ ਆ ਜਾਂਦਾ ਕਿ ਕੁੱਤੇ ਬਹੁਤ ਹੈ ਜੀ, ਇਹਨੇ ਵੀ ਸ਼ਿਕਾਰ ਕਰਨਾ ਹੁੰਦਾ ਜੀ ਆਪਣੇ ਫੂਡ ਵਾਸਤੇ ਜੀ।
ਅਕਸਰ ਇਹ ਦੇਖਿਆ ਗਿਆ ਹੈ ਵੀ ਲੋਕ, ਆਮ ਜਨਤਾ ਨੂੰ ਇਹ ਤਾਂ ਕੋਈ ਖਤਰਾ
ਨਹੀਂ, ਜਨਤਾ ਦੇ ਕਦੇ ਹਿਊਮਨ ਤੇ ਕਦੇ ਅਟੈਕ ਨਹੀਂ ਜੀ ਇਹਨਾਂ ਨੇ ਕੀਤਾ ਜੀ। ਬਾਕੀ ਫੇਰ ਵੀ ਲੋਕਾਂ ਨੂੰ ਇਹ ਹੈ ਵੀ ਇਹ ਤੋਂ ਥੋੜਾ ਸਤਰਕ ਰਹਿਣਾ ਜੀ, ਕਦੇ ਵੀ ਇਹਦੇ ਨਾਲ ਸਾਨੂੰ ਕਾਲ ਕਰ ਸਕਦੇ ਆ ਜੀ।
ਫਿਰ ਵੀ ਸਤਰਕ ਰਹਿਣਾ। ਤੁਹਾਡੇ ਵੱਲੋਂ ਹੁਣ ਕੀ ਅੱਗੇ?
ਸਾਡੇ ਵੱਲੋਂ ਰਾਤ ਨੂੰ ਸਾਡੇ ਬਲਾਕ ਅਫਸਰ, ਰੇਂਜ ਅਫਸਰ ਸਾਡੇ ਨਾਲ ਹੀ ਹੁੰਦੇ ਜੀ, ਰਾਤ ਨੂੰ ਗਸ਼ਤ ਵੀ ਕਰਦੇ ਆ ਜੀ ਤੇ ਅਸੀਂ ਹੋਰ ਵੀ ਜਿਹੜੀ ਮੁਸਤੈਦੀ ਹੈ ਉਹ ਵਧਾਵਾਂਗੇ ਜੀ।